ਬਿਲਕੁਲ ਜੀ ਕੱਲ ਇੱਕ ਕੁਲਬੀਰ ਸਿੰਘ ਨਾਂ ਦਾ 28 ਸਾਲ ਦੀ ਉਮਰ ਦਾ ਇੱਕ ਵਿਅਕਤੀ ਦਾਖਲ ਹੋਇਆ ਸੀਗਾ ਹਸਪੀਟਲ ਦੇ ਵਿੱਚ ਗਨ ਸ਼ਾਟ ਇੰਜਰੀ ਨਾਲ ਉਸ ਨੇ ਸਨਸਨੀ ਘਰੇਟ ਕਰਤੀ ਆਪਣੇ ਸਾਰੇ ਪ੍ਰੈਸ ਦੇ ਵਿੱਚ ਪਬਲਿਕ ਦੇ ਵਿੱਚ ਇਹ ਹੀ ਆਉਣ ਲੱਗ ਪਿਆ ਵੀ ਕੋਈ ਗਨ ਸ਼ਾਟ ਹੋ ਗਿਆ ਜੀ ਕਿਸੇ ਗੋਲੀ ਗੋਲੀ ਚੱਲ ਗਈ ਜਦੋਂ ਕਿ ਪੁਛਗਿਸ਼ ਦੌਰਾਨ ਜਦੋਂ ਉਹਦੇ ਸਾਥੀਆਂ ਤੋਂ ਪੁਛਗਿਸ਼ ਕੀਤੀ ਇਹਨੇ ਜਿਹੜਾ ਕਹਾਣੀ ਬਣਾਈ ਸੀ ਉਹਨਾਂ ਨੇ ਵੀ ਅਸੀਂ ਕੱਚਾ ਜੀਰਾ ਰੋਡ ਤੇ ਸੀਗੇ ਤੇ ਉੱਥੋਂ ਅਸੀਂ ਰੁਕੇ ਤੇ ਰੁਕੇ ਇੱਕ ਜਿਹੜਾ ਉਤਰਿਆ ਤਾਂ ਕੁਝ ਦੋ ਜਣੇ ਮੋਟਰਸਾਈਕਲ ਤੇ ਆਏ ਤੇ ਇੱਕ ਜਿਹੜਾ ਨੇ ਗੋਲੀ ਚਲਾਈ ਇਹ ਬਿਲਕੁਲ ਝੂਠੀ ਕਹਾਣੀ ਬਣਾਈ ਸੀ ਇਹਨਾਂ ਨੇ ਤੇ ਉੱਥੋਂ ਜਦੋਂ ਪੁੱਛਗਿੱਛ ਇਹਨਾਂ ਦੀ ਕੀਤੀ ਗਈ ਤੇ ਸਾਥੀਆਂ ਦੀ ਇਹਦਾ ਹਸਪੀਟਲ ਸੀਗਾ ਜਿਹੜਾ ਕੁਲਬੀਰ ਸਿੰਘ ਸੀ ਉਹਦੇ ਸਾਥੀ ਕੁਲਵਿੰਦਰ ਸਿੰਘ ਮਨਪ੍ਰੀਤ ਸੁਖਬੀਰ ਅਰਸ਼ਦੀਪ ਜਦੋਂ ਪੁੱਛਗਿੱਛ ਕੀਤੀ ਸੀਆਈਏ ਦੇ ਵਿੱਚ ਡੀਐਸਪੀ ਸਿਟੀ ਸੀਆਈਏ ਇਨਚਾਰਜ ਐਸਐਚਓ ਸਦਤ ਤੇ ਉਹ ਪੁੱਛਗਿੱਛ ਤੇ ਗੱਲਾਂ ਸਾਹਮਣੇ ਆਈਆਂ ਵੀ ਇਹ ਇਹਨਾਂ ਦੇ ਕੋਲ ਇੱਕ ਨਜਾਇਜ਼ ਪਿਸਤੌਲ ਸੀ ਜਿਹੜਾ ਕੁਲਬੀਰ ਸਿੰਘ ਨੇ ਕਿਸੇ ਤੋਂ ਅੱਗੇ ਲਿਆ ਸੀ ਉਹ ਗਲੌਕ ਪਿਸਤਲ ਜਿਹੜਾ ਨਜਾਇਜ਼ ਉਹਨਾਂ ਦੇ ਕੋਲ ਸੀ ਉਹ ਇਹਨਾਂ ਤੋਂ ਕਾਰ ਦੇ ਵਿੱਚ ਅਚਾਨਕ ਉਸ ਨੂੰ ਲੋਡ ਕਰਦੇ ਜਾਂ ਹੋਰ ਉਹ ਚੱਲ ਗਿਆ ਤੇ ਇਹ ਜਦੋਂ ਚੱਲੇ ਤੋਂ ਬਾਅਦ ਉਹ ਇੰਜਰ ਹੋ ਗਿਆ ਤੇ ਇਹਨਾਂ ਨੇ ਇਹ ਕਹਾਣੀ ਬਣਾਈ ਵੀ ਹੁਣ ਪੁਲਿਸ ਨੂੰ ਕੀ ਦੱਸਾਂਗੇ ਤੇ ਇਹ ਸਾਡੀ ਵਿਥਿਨ 5 ਆਵਰਸ 4 5 ਆਵਰਸ ਸਾਡੀ ਸਾਰੀ ਟੀਮ ਨੇ ਇਹ ਸਾਰੀ ਇਹਨਾਂ ਦੀ ਜਿਹੜੀ ਝੂਠ ਝੂਟਦਾ ਭੁਲੰਦਾ ਸੀ ਝੂਠੀ ਕਹਾਣੀ ਨੂੰ ਸਾਹਮਣੇ ਲਿਆਂਦਾ ਤੇ ਇਦਾਂ ਬੰਦਿਆਂ ਦੀ ਗ੍ਰਿਫਤਾਰੀ ਹੋ ਗਈ ਜਿਹੜਾ ਵੈਪਨ ਹੈ ਗਲੌਕ ਪਿਸਟਲ ਆ ਉਹ ਵੀ ਰਿਕਵਰ ਹੋ ਗਿਆ ਸਰ ਇਹ ਕਿੱਥੋਂ ਲੈ ਕੇ ਆਏ ਸੀਗੇ ਵੈਪਨ ਔਰ ਵੈਪਨ ਕਿਟ ਕਿੱਥੋਂ ਦਾ ਮੇਡ ਹੈਗਾ ਜੀ ਇਹ ਗਲੌਕ ਪਿਸਟਲ ਹੈ ਜੀ ਇਹ ਆਸਟਰੀਆ ਮੇਡ ਹੈ ਤੇ ਬਾਹਰ ਲਈ ਆ ਮਤਲਬ ਦੱਸਣ ਦਾ ਤੇ ਇਲੀਗਲ ਐਕਵਾਇਰ ਕੀਤਾ ਇਹਨਾਂ ਨੇ ਕਿਸੇ ਤੋਂ ਉਹ ਸਾਨੂੰ ਪੁੱਛ ਗਿਛ ਤੇ ਕਈ ਗੱਲਾਂ ਸਾਹਮਣੇ ਆਈਆਂ ਸਾਡੀਆਂ ਟੀਮਸ ਬਣੀਆਂ ਅਸੀਂ ਆਉਂਦੇ ਦਿਨਾਂ ਚ ਫੜ ਲਾਂ ਸਰ ਕਿੱਥੇ ਚੈੱਕ ਕਰਾਉਂਦੇ ਉਹਨਾਂ ਚ ਆ ਗਿਆ ਵੇਚਣ ਵਾਸਤੇ ਆਏ ਹੋ ਵੇਂ ਉਹ ਪੁਛਗਿਸ ਚੱਲ ਰਹੀ ਹੈ ਜੀ ਹਜੇ ਮੇਨ ਪੁਛਗਿਸ ਜਦੋਂ ਇਹ ਬੰਦਾ ਹਸਪੀਟਲ ਚ ਛੁੱਟੀ ਮਿਲੂਗੀ ਇਹਨੂੰ ਗ੍ਰਿਫਤਾਰਤਾ ਕਰ ਲਿਆ ਸੀ ਸਾਥੀਆਂ ਨੂੰ ਕਰ ਲਿਆ ਉਦੋਂ ਪੁਛਗਿਸ ਤੋਂ ਹੋਰ ਗੱਲਾਂ ਸਮਝ ਸਰ ਇਹਦੇ ਤੇ ਪਹਿਲਾਂ ਵੀ ਪਰਚਾ ਦਰਜ ਹੈ ਔਰ ਕਾਹਦਾ ਪਰਚਾ ਦਰਜ ਹੈ ਇਹਦੇ ਤੇ ਪਹਿਲਾਂ ਵੀ ਆਰਮਜ਼ ਐਕਟ ਦਾ ਪਰਚਾ ਦਰਜ ਹੈ ਜੀ ਐਸਐਸਓਸੀ ਫਾਜ਼ਲ ਕਾ ਵੱਲੋਂ ਦਰਜ ਹੈ 17 ਨੰਬਰ ਮੁਕਦਮਾ 25923 ਦਾ ਹੈ ਜੀ ਆਰਮਜ਼ ਐਕਟ ਦਾ ਸਰ ਕੀ ਹੋਣਾ ਕੰਮ ਕਰਦੇ ਆਂ ਅਸਲੇ ਦੀ ਦੇਖੋ ਪੁਛਗਿਸ ਚੱਲ ਰਹੀ ਹੈ ਜੀ ਜਿਹੜਾ ਵੀ ਕਰ ਰਹੇ ਹੋਣੇ ਉਸ ਹਿਸਾਬ ਨਾਲ ਇਹਨਾਂ ਤੇ ਪਰਚਾ ਦਿੱਤਾ ਹੈ ਤੇ ਹੋਰ ਵੀ ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਸਰ ਕਿੰਨੇ ਜਣਿਆਂ ਦੇ ਪਰਚਾ ਦਰਜ ਕੀਤਾ ਪਿਸਟਲਸ ਆ ਰਹੇ ਨੇ ਨਜਾਇਜ਼ ਹਥਿਆਰ ਆ ਰਹੇ ਨੇ ਕਿ ਉਹਨਾਂ ਚੋਂ ਇੱਕ ਲੱਗਦਾ ਜੀ ਕਿਉਂਕਿ ਫੋਰਨ ਮੇਡ ਪਿਸਟਲ ਹੈ ਦੇਖੋ ਪੁਛਗੇ ਵਿੱਚ ਚੱਲ ਰਹੀ ਹੈ ਹਜੇ ਇਹ ਮੇਨ ਜਿਹੜਾ ਬੰਦਾ ਹੈ ਹਸਪੀਟਲ ਚ ਜਦੋਂ ਹੀ ਇਸ ਨੂੰ ਅਸੀਂ ਆਪਣੇ ਪੁਲਿਸ ਕਸਟਡੀ ਚ ਲਿਆਉਣੇ ਆ ਤੇ ਹੋਰ ਕਾਫੀ ਖੁਲਾਸੇ ਸਾਹਮਣੇ ਹੋਣਗੇ ਆਉਣਗੇ ਤੇ ਅਸੀਂ ਉਹਨਾਂ ਬਾਰੇ ਆਪਾਂ ਸ਼ੇਅਰ ਕਰਾਂਗੇ ਸਰ ਕਿੰਨੇ ਜਣਿਆਂ ਤੇ ਮਾਮਲਾ ਦਰਜ ਕੀਤਾ ਔਰ ਕਿਹੜੀ ਤਰ੍ਹਾਂ ਦਾ ਇਹ ਪੰਜ ਜਣਿਆਂ ਤੇ ਮਾਮਲਾ ਦਰਜ ਕੀਤਾ ਜੀ ਇਹਦੇ ਵਿੱਚ 109 ਤੇ 3 ਸਬਸੈਕਸ਼ਨ uh, 5 ਬੀ ਐਨ ਐਸ 25 48 ਆਰਮਜੈਕਟ ਤੇ ਇਹਦੇ ਵਿੱਚ ਅ ਅਰਚਾ ਦਰਜ ਕੀਤਾ ਸਰ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਵੀ ਇੱਕ ਮੈਟਰ ਇਦਾਂ ਦਾ ਸਾਹਮਣੇ ਆਇਆ ਹੈਗਾ ਸੀਗਾ ਜਿਹੜੇ ਆਪਣੇ ਆਪ ਕਹਾਣੀ ਬਣਾਈ ਗਈ ਸੀ ਇਹ ਵੀ ਮੈਟਰ ਹੁਣ ਸਾਹਮਣੇ ਆਇਆ ਹੈਗਾ ਆਪਣੇ ਆਪ ਕਹਾਣੀ ਬਣਾਈ ਗਈ ਸੀ ਮੈਂ ਹੀ ਕਹਿਣਾ ਚਾਹਣਾ ਜੀ ਆਪਾਂ ਨੂੰ ਸਾਰਿਆਂ ਨੂੰ ਪਹਿਲਾਂ ਅ ਚੀਜ਼ ਨੂੰ ਪਹਿਲਾਂ ਐਨਾਲਿਸਿਸ ਉਹਦਾ ਕਰ ਲੈਣਾ ਚਾਹੀਦਾ ਉਹਦੇ ਬਾਰੇ ਦੇਖ ਲੈਣਾ ਚਾਹੀਦਾ ਪੁੱਛ ਲੈਣਾ ਚਾਹੀਦਾ ਤੇ ਅਜਿਹੇ ਬੰਦੇ ਜਿਹੜੇ ਸ਼ਰਾਰਤੀ ਆਂਸਰ ਹੈ ਸਥਿਤੀ ਨੂੰ ਏਰੀਆ ਨੂੰ ਆਪਣੇ ਮਾਹੌਲ ਨੂੰ ਇਹ ਅਸ਼ਾਂਤ ਕਰਦੇ ਆ ਸਨਸਨੀਖੇਜ ਬਣਾਉਂਦੇ ਆ ਚੀਜ਼ਾਂ ਨੂੰ ਤੇ ਮੈਂ ਆਪਣੇ ਜਿਵੇਂ ਬਹੁਤ ਰਿਸਪਾਂਸਿਬਲ ਪ੍ਰੈਸ ਹੈ ਸਾਡੀ ਤੁਸੀਂ ਬਹੁਤ ਰਿਸਪਾਂਸਿਬਲੀ ਕੱਲ ਕਿਸੇ ਨੇ ਜਦੋਂ ਪਤਾ ਲੱਗ ਗਿਆ ਵੀ ਸ਼ੱਕੀ ਜਾ ਲੱਗਦਾ ਕਿਸੇ ਨੇ ਇਸ ਗੱਲ ਨੂੰ ਨਹੀਂ ਚੱਕਿਆ ਤੇ ਆਪਣਾ ਨਹੀਂ ਇਸੇ ਦਾ ਸਨਸਨੀ ਕ੍ਰੀਏਟ ਹੋ ਜਾਂਦੀ ਹੈ ਲੋਕਾਂ 'ਚ ਵੀ ਤੇ ਅਜਿਹੇ ਜਿਹੜੇ ਮੜੇ ਆਨਸਰ ਹੈ ਝੂਠਾ ਕੋਈ ਵਕੂਆ ਬਣਾ ਕੇ ਝੂਠੀ ਕਹਾਣੀ ਬਣਾ ਕੇ ਆਪ ਬਚਣ ਦੀ ਕੋਸ਼ਿਸ਼ ਕਰਦੇ ਆ ਜਾਂ ਹੋਰ ਜਿਹਨਾਂ ਇਹਨਾਂ ਦੇ ਮਨਸੂਬੇ ਹੁੰਦੇ ਆ ਉਹ ਇਹਨਾਂ ਦੇ ਆਪਾਂ ਸਾਡੇ ਜਿਵੇਂ ਇਸ ਨੂੰ 4-5 ਘੰਟਿਆਂ ਦੇ ਵਿੱਚ ਹੀ ਸਾਡੀ ਟੀਮਾਂ ਨੇ ਇਹਨਾਂ ਦੇ ਮਨਸੂਬੇ ਫੇਲ ਕਰਤੇ ਤੇ ਇਹਨਾਂ ਨੇ ਜੋ ਕ੍ਰਾਈਮ ਕੀਤਾ ਸੀ ਉਸ ਸੰਬੰਧੀ ਇਹਨਾਂ ਤੇ ਸਖਤ ਧਰਾਵਾਂ ਤਹਿਤ ਅਸੀਂ ਕੇਸ ਰਜਿਸਟਰ ਕੀਤਾ ਤੇ ਨਾਲ ਹੀ ਜਿਹੜਾ ਪਹਿਲਾਂ ਵੀ ਇਥੇ ਇੱਕ ਟਰੈਵਲ ਏਜੰਟ ਨੇ ਕੀਤਾ ਸੀਗਾ ਉਹਦੇ ਤੇ ਵੀ ਅਸੀਂ ਜਿਹੜਾ ਕਾਨੂੰਨੀ ਕਾਰਵਾਈ ਕੀਤੀ ਹੈ ਉਹਦੀ ਵੀ ਗੱਲ ਸਾਰੀ ਸਾਹਮਣੇ ਆ ਗਈ ਸੀ ਤੇ ਝੂਠ ਸਾਹਮਣੇ ਆ ਗਿਆ ਸੀ ਜਦੋਂ ਸੀ ਬਹੁਤ ਗਹਿਰੀ ਨਾਲ ਉਹਨੂੰ ਪੁੱਛਿਆ ਗਿਆ ਸੀ